ਪਿਛਲੀ ਵੀਡੀਓ ਆਪਾਂ ਬਟਾਲੇ ਦੇ ਗੁਰਧਾਮਾਂ ਦੇ ਦਰਸ਼ਨਾਂ ਦੀ ਤੁਹਾਨੂੰ ਦਿਖਾਈ ਤੇ ਹੁਣ ਆਪਾਂ ਜਾ ਰਹੇ ਹਾਂ ਜੀ ਅਚਲ ਸਾਹਿਬ। ਚਰਨ ਛੋਹ ਪ੍ਰਾਪਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਵਿੱਤਰ ਉੱਥੇ ਚਰਨ ਪਏ ਨੇ ਜੀ ਤੇ ਸਿੱਧਾਂ ਨਾਲ ਗੋਸ਼ਟੀ ਹੈ ਜਿਹੜੀ ਉੱਥੇ ਇੱਥੇ ਵੀ ਹੋਈ ਤੇ ਸ਼ਿਵਰਾਤਰੀ ਵਾਲੇ ਦਿਨ ਪਹੁੰਚੇ ਸੀ ਗੁਰੂ ਨਾਨਕ ਪਾਤਸ਼ਾਹ ਜੀ। ਤੇ ਆਓ ਆਪਾਂ ਰਲ ਮਿਲ ਕੇ ਇਸ ਵੀਡੀਓ ਰਾਹੀਂ ਆਪਣੀ ਹਾਜ਼ਰੀ ਭਰੀਏ, ਇਹ ਇਤਿਹਾਸ ਦੀ ਜ਼ਰੂਰ ਸਾਂਝ ਪਾਵਾਂਗੇ ਜੀ। ਤੇ ਇਹ ਰੋਡ ਥੋੜਾ ਜਿਹਾ ਅਸੀਂ ਜਿਹੜਾ ਪਿੰਡਾਂ ਵਾਲਾ ਰੋਡ ਫੜਿਆ ਹੈ, ਤਕਰੀਬਨ ਬਟਾਲੇ ਤੋਂ ਸਾਨੂੰ ਬਾਰਾਂ ਤੇਰਾਂ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਹੈ ਅਚਲ, ਜਿਹੜਾ ਕਿ ਰੋਡ ਹੈ ਬਿਆਸ ਰੋਡ ਤੇ ਮਸਨੀਆਂ ਰੋਡ ਵੱਜਦੀ ਹੈ ਇਹ। ਤੇ ਚਾਹੋ ਚੱਲਦੇ ਹਾਂ ਆਪਾਂ, ਪਹੁੰਚ ਕੇ ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਹਾਂ। ਬੜੇ ਖੱਡੇ। ਮੇਰੇ ਵੱਲੋਂ ਪਹਿਲਾਂ ਤੁਹਾਡਾ ਸਾਰਿਆਂ ਦੀ ਅੱਜ ਦੀ ਵੀਡੀਓ ਦੇ ਵਿੱਚ ਸਵਾਗਤ ਹੈ ਜੀ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਤੇ ਆਪਾਂ ਬਟਾਲੇ ਸ਼ਹਿਰ ਦੇ ਗੁਰਧਾਮਾਂ ਦੇ ਦਰਸ਼ਨ ਕਰ ਰਹੇ ਹਾਂ। ਡੇਰਾ ਬਾਬਾ ਸਾਹਿਬ, ਡੇਰਾ ਸਾਹਿਬ ਗੁਰਦੁਆਰਾ ਤੇ ਕੰਧ ਸਾਹਿਬ, ਤੇ ਆਪਾਂ ਹੋਰ ਵੀ ਤੁਹਾਨੂੰ ਫਲਾਹੀ ਸਾਹਿਬ ਦੇ ਦਰਸ਼ਨ ਕਰਾਏ ਪਿਛਲੀ ਵੀਡੀਓ ਰਾਹੀਂ। ਤੇ ਹੁਣ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਲੈ ਕੇ ਪਹੁੰਚਿਆ ਜੀ ਬਟਾਲੇ ਦੇ ਨੇੜੇ ਲੱਗਦੇ ਪੰਦਰਾਂ ਕਿਲੋਮੀਟਰ ਦੂਰ ਬਟਾਲੇ ਤੋਂ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਅਚਲ ਸਾਹਿਬ, ਜਿੱਥੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਸ਼ਿਵਰਾਤਰੀ ਵਾਲੇ ਦਿਨ ਇੱਥੇ ਪਹੁੰਚੇ ਸਨ ਤੇ ਸਿੱਧਾਂ ਨਾਲ ਗੋਸ਼ਟ ਹੋਈ। ਕੀ ਇੱਥੋਂ ਦਾ ਇਤਿਹਾਸ ਹੈ ਉਹ ਆਪਾਂ ਤੁਹਾਨੂੰ ਨਾਲ ਨਾਲ ਦੱਸਾਂਗੇ। ਪਾਵਨ ਪਵਿੱਤਰ ਇਤਿਹਾਸਕ ਸਥਾਨ ਚਰਨ ਛੋਹ ਪ੍ਰਾਪਤ ਗੁਰੂ ਨਾਨਕ ਸਾਹਿਬ ਜੀ ਦੇ ਇਸ ਸਥਾਨ ਦੇ ਆਪਾਂ ਰਲ ਮਿਲ ਕੇ ਹਾਜ਼ਰੀਆਂ ਭਰਦੇ ਹਾਂ ਜੀ। ਸੋ ਆਓ ਤੁਹਾਨੂੰ ਇਸ ਵੀਡੀਓ ਰਾਹੀਂ ਇਸ ਗੁਰੂ ਘਰ ਦੇ ਦਰਸ਼ਨ ਮੇਲੇ ਕਰਾਈਏ।
ਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਅਚਲੇਸ਼ਵਰ ਮੰਦਿਰ ਬਣਿਆ ਹੋਇਆ ਜੀ। ਇਹਦਾ ਇਤਿਹਾਸ ਵੀ ਤੁਹਾਨੂੰ ਬਾਅਦ ਚ ਸੁਣਾਉਂਦੇ ਹਾਂ। ਪਹਿਲਾਂ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਦੇ ਦਰਸ਼ਨ ਕਰੀਏ ਜੀ, ਤੇ ਆਪ ਵੀ ਸੰਗਤਾਂ ਸਾਰੀਆਂ ਦਰਸ਼ਨ ਮੇਲਾ ਕਰੋ ਇਸ ਪਾਵਨ ਪਵਿੱਤਰ ਸਥਾਨ ਦੇ। ਤੇ ਪਹਿਲਾਂ ਆਪਾਂ ਆਪਣੇ ਪੈਰ ਜਿਹੜੇ ਨੇ ਉਹ ਸਵੱਛ ਕਰ ਲਈਏ। ਤੇ ਸਾਹਮਣੇ ਬੇਰੀ ਸਾਹਿਬ, ਪੁਰਾਤਨ ਬੇਰੀ ਸਾਹਿਬ ਲਿਖੇ ਗਏ ਹੋਏ ਨੇ ਜੀ। ਬੜਾ ਹੀ ਰਮਣੀਕ, ਹੁਣੇ ਹੁਣੇ ਮੀਂਹ ਪੈ ਕੇ ਗਿਆ, ਪੰਦਰਾਂ ਵੀਹ ਮਿੰਟ ਮੀਂਹ ਪਿਆ ਇੱਥੇ, ਪੂਰੇ ਜ਼ੋਰ ਦਾ ਮੀਂਹ ਪਿਆ। ਤੇ ਰਸਤੇ ਦੇ ਵਿੱਚ ਅਸੀਂ ਖੜੇ ਰਹੇ ਹਾਂ ਤੇ ਇਤਿਹਾਸਕ ਬੇਰੀ ਦੇ ਦਰਸ਼ਨ ਕਰ ਰਹੇ ਹੋ ਤੁਸੀਂ। ਸੰਖੇਪ ਇਤਿਹਾਸ ਗੁਰਦੁਆਰਾ ਸ੍ਰੀ ਅਚਲ ਸਾਹਿਬ। ਮੇਲਾ ਸੁਣ ਸ਼ਿਵਰਾਤ ਦਾ ਬਾਬਾ ਅਚਲ ਬਟਾਲੇ ਆਈ, ਦਰਸ਼ਨ ਵੇਖਣ ਕਰਨ ਸਗਲੀ ਉਲਟ ਪਈ ਲੁਕਾਈ। ਸ੍ਰੀ ਗੁਰੂ ਨਾਨਕ ਦੇਵ ਜੀ ਅਚਲ ਬਟਾਲੇ ਇਸ ਥਾਂ ਤੇ ਫੱਗਣ ਸੰਮਤ ਪੰਦਰਾਂ ਸੌ ਸੋਲਾਂ ਮਾਰਚ ਪੰਦਰਾਂ ਸੌ ਛੱਬੀ ਨੂੰ ਸ਼ਿਵਰਾਤਰੀ ਦੇ ਮੇਲੇ ਤੇ ਜੋਗੀਆਂ ਨਾਲ ਸਿੱਧ ਗੋਸ਼ਟ ਦੀ ਚਰਚਾ ਕੀਤੀ। ਇਸ ਮੇਲੇ ਦਾ ਹਵਾਲਾ ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਵਿੱਚੋਂ ਵਾਰ ਪਹਿਲੀ ਪੌੜੀ ਵਿੱਚ ਦਿੰਦੇ ਹੋਏ ਜੋਗੀਆਂ ਦੇ ਆਗੂ ਭੰਗਰਨਾਥ ਨਾਲ ਹੋਈ ਵਾਰਤਾਲਾਪ, ਇਸ ਦਾ ਹਵਾਲਾ ਭਾਈ ਗੁਰਦਾਸ ਜੀ ਆਪਣੀ ਵਾਰਾਂ ਵਿੱਚ ਦਿੰਦੇ ਹਨ। ਜੋਗੀ ਭੰਗਰਨਾਥ ਨੇ ਗੁਰੂ ਜੀ ਨੂੰ ਪੁੱਛਿਆ ਕਿ ਭੇਖ ਉਤਾਰ ਉਦਾਸ ਦਾ ਵਤ ਕਿਉਂ ਸੰਸਾਰੀ ਰੀਤ ਚਲਾਈ? ਤਾਂ ਗੁਰੂ ਨਾਨਕ ਦੇਵ ਜੀ ਨੇ ਆਖਿਆ, ਹੋਏ ਇਤਿ ਗ੍ਰਸਤ ਤਜ ਫਿਰ ਅਹੰ ਕੇ ਘਰ ਮੰਗਣ ਜਾਈ। ਗੁਰੂ ਜੀ ਦਾ ਜਵਾਬ ਸੁਣ ਕੇ ਜੋਗੀ ਭੰਗਰਨਾਥ ਦੀ ਨਿਸ਼ਾ ਹੋਈ ਅਤੇ ਗੁਰੂ ਚਰਨਾਂ 'ਚ ਸ਼ੀਸ਼ ਨਿਵਾਇਆ। ਇਸ ਤਰ੍ਹਾਂ ਬਾਬਾ ਜੀ ਨੇ ਅੰਮ੍ਰਿਤ ਬਚਨ ਨਾਲ ਜੋਗੀਆਂ ਦੇ ਤਪਦੇ ਹਿਰਦਿਆਂ ਦੀ ਸ਼ਾਂਤੀ ਵਰਤਾਈ ਤੇ ਭੁੱਲੇ ਭਟਕੇ ਲੋਕਾਂ ਨੂੰ ਰਾਹ ਪਾ ਕੇ ਇੱਕ ਪਰਮਾਤਮਾ ਨਾਲ ਜੋੜਿਆ। ਉਸ ਵੇਲੇ ਗੁਰੂ ਜੀ ਨੇ ਖੁਸ਼ੀ ਵਿੱਚ ਆ ਕੇ ਇੱਥੇ ਇੱਕ ਕਿੱਕਰ ਦੀ ਦਾਤਣ ਲਾ ਦਿੱਤੀ। ਸੰਗਤਾਂ ਨੇ ਆਖਿਆ, ਗੁਰੂ ਜੀ ਇਹ ਕੰਡਿਆਂ ਵਾਲਾ ਦਰਖਤ ਲੱਗ ਗਿਆ ਹੈ। ਤਾਂ ਗੁਰੂ ਜੀ ਨੇ ਕਿਹਾ, ਤੁਹਾਨੂੰ ਕਿਹੜਾ ਚਾਹੀਦਾ ਹੈ? ਤਾਂ ਗੁਰੂ ਜੀ ਨੇ ਕਿਹਾ, ਜੋ ਅਕਾਲ ਪੁਰਖ ਦਾ ਭਾਣਾ ਸੀ ਉਹ ਹੋ ਗਿਆ ਹੈ। ਇਸ ਕਿੱਕਰ ਤੋਂ ਬੇਰ ਸਾਹਿਬ ਬਣੇਗਾ। ਇਸ ਬੇਰੀ ਨੂੰ ਬਾਰਾਂ ਮਹੀਨੇ ਫਲ ਲੱਗਿਆ ਕਰੇਗਾ। ਇਹ ਬੇਰੀ ਗੁਰਦੁਆਰਾ ਸਾਹਿਬ ਦੀ ਪਰਿਕਰਮਾ ਵਿੱਚ ਹੈ। ਇਸ ਤੋਂ ਬਾਅਦ ਛੇਵੀਂ ਪਾਤਸ਼ਾਹੀ ਮੀਰੀ ਪੀਰੀ ਦੇ ਮਾਲਕ ਸ੍ਰੀ ਹਰਗੋਬਿੰਦ ਸਾਹਿਬ ਜੀ ਵਿਸਾਖ ਨੂੰ ਸੋਲਾਂ ਸੌ ਅਠਾਈ ਈਸਵੀ ਨੂੰ ਬਟਾਲੇ ਵਿਖੇ ਆਪਣੇ ਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਵਿਆਹੁਣ ਵਾਸਤੇ ਆਏ ਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਆਏ ਸਨ। ਇਸ ਸੰਬੰਧ ਵਿੱਚ ਉਹਨਾਂ ਨੇ ਅੱਠ ਭੁਜੀ ਖੂਹੀ ਬਣਵਾਈ। ਇਹ ਖੂਹੀ ਹੁਣ ਦਰਬਾਰ ਸਾਹਿਬ ਦੇ ਮੇਨ ਗੇਟ ਸਾਹਮਣੇ ਸਥਿਤ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਉਣ ਤੋਂ ਬਾਅਦ ਅੱਜ ਵੀ ਉਹਨਾਂ ਦੀ ਯਾਦ ਵਿੱਚ ਜੋੜ ਮੇਲਾ ਸਿੱਧ ਗੋਸ਼ਟਾਂ ਦਾ ਫੱਗਣ ਮਹੀਨੇ ਵਿੱਚ ਮਨਾਇਆ ਜਾਂਦਾ ਹੈ, ਜਿਸ ਵਿੱਚ ਦੂਰ ਦੁਰਾਡੇ ਤੋਂ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਹਨ ਜੀ।
ਸੋ ਜਿਵੇਂ ਤੁਸੀਂ ਇਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕੀਤੇ ਤੇ ਇਤਿਹਾਸ ਵਿੱਚ ਦੱਸਿਆ ਗਿਆ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਥੇ ਕਿੱਕਰ ਬੀਜੀ ਸੀ। ਕਿੱਕਰ ਲਾਈ ਤਾਂ ਸੰਗਤਾਂ ਕਹਿਣ ਲੱਗੀਆਂ ਕਿ ਮਹਾਰਾਜ, ਇਹ ਤਾਂ ਕਿੱਕਰ ਕੰਡਿਆਂ ਵਾਲੀ ਲੱਗ ਗਈ। ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਪੁੱਛਿਆ, ਫਿਰ ਤੁਸੀਂ ਕਿਹੜਾ ਫਲਦਾਰ ਭਾਲਦੇ ਹੋ? ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਫਿਰ ਬਚਨ ਕੀਤੇ ਕਿ ਇਹ ਆਪਣੇ ਆਪ ਹੀ ਜੋ ਭਾਣਾ ਸੀਗਾ ਉਹ ਹੋ ਗਿਆ, ਪਰ ਸਮਾਂ ਪੈ ਕੇ ਇਹ ਕਿੱਕਰ ਬੇਰੀ ਦੇ ਵਿੱਚ ਬਦਲ ਜਾਵੇਗੀ। ਸੋ ਇਹ ਆ ਜੀ ਪਾਵਨ ਪਵਿੱਤਰ ਉਹ ਬੇਰੀ ਜਿਸ ਦੇ ਆਪ ਦਰਸ਼ਨ ਮੇਲੇ ਕਰ ਰਹੇ ਹੋ ਜੀ। ਗੁਰਦੁਆਰਾ ਸਾਹਿਬ ਅਚਲ ਸਾਹਿਬ ਦੇ ਵਿੱਚ ਇਹ ਪੁਰਾਤਨ ਬੇਰੀ ਹੈ ਜੀ, ਜਿਹੜੀ ਕਿੱਕਰ ਤੋਂ ਆਖਦੇ ਹਨ, ਕਿੱਕਰ ਤੋਂ ਬਾਅਦ ਮੇ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਦੁਆਰਾ ਟਾਈਮ ਪੈ ਕੇ ਇਸ ਨੂੰ ਬੇਰ ਲੱਗਣ ਲਈ ਸ਼ੁਰੂ ਹੋ ਗਏ, ਬੇਰੀ ਦਾ ਰੂਪ ਲੈ ਲਿਆ ਜੀ। ਇਹ ਪਾਵਨ ਪਵਿੱਤਰ ਉਹ ਕਿੱਕਰ ਸੀ ਪਹਿਲਾਂ ਤੇ ਬਾਅਦ ਵਿੱਚ ਬੇਰੀ ਦਾ ਰੂਪ ਧਾਰ ਗਈ ਜੀ। ਇਹ ਸੰਗਤਾਂ ਵਾਸਤੇ ਇੱਥੋਂ ਦੇ ਤੁਸੀਂ ਆਪ ਦਰਸ਼ਨ ਕਰ ਰਹੇ ਹੋ, ਇਹ ਉਹ ਬੇਰੀ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਆਏ ਤਾਂ ਦਾਤਨ ਕਰਕੇ ਕਿੱਕਰ ਦੀ ਉਹਨਾਂ ਨੇ ਦਾਤਨ ਇੱਥੇ ਗੱਡ ਦਿੱਤੀ ਤੇ ਕਿੱਕਰ ਹੋਣ ਕਰਕੇ ਤਾਂ ਬਚਨ ਕੀਤੇ ਸੰਗਤਾਂ ਨੇ ਕਿ ਬੇਨਤੀ ਕੀਤੀ, ਮਹਾਰਾਜ ਇਹ ਤਾਂ ਕੰਡੇ ਲੱਗਣ ਕਰਨਗੇ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, ਆਖਿਆ ਕਿ ਬਚਨ ਕੀਤੇ ਕਿ ਕਿਸੇ ਟਾਈਮ ਜਾ ਕੇ ਇਹਦੇ ਬੇਰ ਲੱਗਣ ਕਰਨਗੇ। ਸੋ ਇਹ ਜਿਹੜੇ ਮੁੱਢ ਹੈ ਜੀ ਨੀਚੇ, ਇਹ ਕਿੱਕਰ ਦਾ ਹੈ। ਨੀਚੋਂ ਦੇਖੋ ਕਾਫੀ ਦੋ ਫੁੱਟ ਉੱਚਾ ਵੀ ਹੋ ਚੁੱਕਿਆ ਹੈ, ਥੜਾ ਬਣ ਚੁੱਕਿਆ ਹੈ। ਤੇ ਇੱਥੇ ਪੁੱਛਣ ਤੇ ਸੇਵਾਦਾਰਾਂ ਤੋਂ ਪਤਾ ਲੱਗਿਆ ਕਿ ਇਹਦਾ ਮੁੱਢ ਹੈ ਜਿਹੜਾ ਕਿੱਕਰ ਦਾ ਨੀਚੋਂ, ਤੇ ਨੀਚੇ ਕਿੱਕਰ ਦਾ ਮੁੱਢ ਹੋਣ ਕਰਕੇ ਬਾਅਦ ਚ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਸਾਢੇ ਪੰਜ ਸੌ ਸਾਲ ਹੋ ਗਏ, ਇਹ ਉਸੇ ਤਰ੍ਹਾਂ ਹੀ ਉਸੇ ਕਿੱਕਰ ਤੋਂ ਬਣੀ ਹੋਈ ਬੇਰੀ ਹੈ ਜੀ। ਤੇ ਸੰਗਤ ਜੀ ਨੀਚੋਂ ਆਪਾਂ ਦੇਖ ਰੱਖੇ ਆ, ਇਹ ਬਿਲਕੁਲ ਕਿੱਕਰ ਦਾ ਮੁੱਢ ਤੇ ਉੱਪਰੋਂ ਬੇਰੀ ਪ੍ਰਗਟ ਹੋ ਗਈ ਜੀ। ਇਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਬਚਨ ਅੱਜ ਵੀ ਅਟਲ ਹੋ ਰਹੇ ਨੇ ਦੁਨੀਆ 'ਚ। ਬਾਕੀ ਤੁਸੀਂ ਇਤਿਹਾਸ ਮੈਂ ਤੁਹਾਨੂੰ ਦਿਖਾਉਣਾ, ਇਤਿਹਾਸ ਰੀਡ ਕਰ ਲਿਓ ਆਪ, ਇੱਥੇ ਸਾਹਮਣੇ ਲੱਗਿਆ ਹੋਇਆ ਹੈ ਇਤਿਹਾਸ ਦੀ, ਤੁਸੀਂ ਪਾਉਜ਼ ਕਰਕੇ ਪੜ੍ਹ ਸਕਦੇ ਹੋ। ਸੋ ਬਹੁਤ ਹੀ ਪਾਵਨ ਪਵਿੱਤਰ ਸਥਾਨ ਦੇ ਤੁਸੀਂ ਦਰਸ਼ਨ ਮੇਲੇ ਕਰੇ ਤੇ ਜਿਸ ਦਰਖਤ ਦੇ ਥੱਲੋਂ ਦੀ ਮੈਂ ਲੰਘ ਰਿਹਾ, ਇਹ ਉਹ ਪਾਵਨ ਪਵਿੱਤਰ ਬੇਰੀ ਆ ਜੀ। ਪੰਜ ਸਾਢੇ ਪੰਜ ਸੌ ਸਾਲ ਹੋ ਗਏ ਗੁਰੂ ਨਾਨਕ ਪਾਤਸ਼ਾਹ ਜੀ ਨੇ ਦਾਤਨ ਕਰੀ ਕਿੱਕਰ ਦੀ ਤੇ ਇੱਥੇ ਦੱਬ ਦਿੱਤੀ। ਤੇ ਉਸ ਤੋਂ ਬਾਅਦ ਸੰਗਤਾਂ ਦੇ ਕਹਿਣ ਤੇ ਕਿ ਮਹਾਰਾਜ ਇਹ ਕੰਡੇ ਲੱਗਣ ਕਰਨਗੇ ਇਹਨੂੰ, ਤਾਂ ਬਚਨ ਕੀਤੇ ਕਿ ਟਾਈਮ ਪੈ ਕੇ ਇਸ ਕਿੱਕਰ ਨੂੰ ਹੀ ਬੇ ਬੇਰ ਲੱਗਣ ਕਰਨਗੇ। ਸੋ ਆਓ ਆਪਾਂ ਤੁਹਾਨੂੰ ਇੱਕ ਹੋਰ ਇੱਥੇ ਜਿਹੜਾ ਅਚਲ ਸਾਹਿਬ ਦਾ ਮੰਦਿਰ ਹੈ ਉਹਦਾ ਮੈਂ ਤੁਹਾਨੂੰ ਦਰਸ਼ਨ ਕਰਾਉਣਾ।
ਸਾਹਮਣੇ ਤੁਸੀਂ ਡਿਉਢੀ ਗੇਟ ਜਿਹੜਾ ਦੇਖ ਰਹੇ ਹੋ ਗੁਰਦੁਆਰਾ ਅਚਲ ਸਾਹਿਬ ਦੇ, ਤੇ ਪਾਵਨ ਪਵਿੱਤਰ ਖੂਹੀ ਹੈ ਜੀ। ਇੱਥੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਟਾਈਮ ਦੀ ਅੰਦਰ ਦਾ ਗੇਟ ਹੈ ਜੀ। ਇਹ ਹੀ ਉਹ ਪੁਰਾਤਨ ਖੂਹੀ ਹੈ ਜੀ, ਗੁਰੂ ਨਾਨਕ ਪਾਤਸ਼ਾਹ ਦੇ ਟਾਈਮ ਦੀ ਇਹ ਖੂਹੀ ਹੈ। ਦੇਖੋ ਪੌਣੀ ਲੱਗੀ ਹੋਈ ਹੈ ਇਹਨੂੰ ਤੇ ਇੱਥੇ ਪੂਰੀ ਗ੍ਰਿਲ ਲਾ ਚੁੱਕੇ ਨੇ ਤੇ ਬ- ਤਕਰੀਬਨ ਜਲ ਇਹਨੂੰ ਜਿਹੜਾ ਟੂਟੀ ਰਾਹੀਂ ਇਹਦਾ ਮੋਟਰ ਰਾਹੀਂ ਕੱਢਿਆ ਜਾਂਦਾ। ਇੱਧਰ ਦੀ ਸੰਗਤਾਂ ਪੀਂਦੀਆਂ ਛਕਦੀਆਂ ਨੇ। ਬਿਲਕੁਲ ਜਿਹੜੀ ਖੂਹੀ ਬਣੀ ਹੈ ਉਹ ਬਿਲਕੁਲ ਮੰਦਿਰ ਦੇ ਸਾਹਮਣੇ ਹੈ ਜੀ, ਗੁਰੂ ਨਾਨਕ ਪਾਤਸ਼ਾਹ ਦੇ ਵੇਲੇ। ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ ਅਚਲੇਸ਼ਵਰ ਮੰਦਿਰ ਬਟਾਲੇ ਦੇ। ਅਚਲੇਸ਼ਵਰ ਮੰਦਿਰ ਅ, ਭਗਵਾਨ ਸ਼ਿਵ ਦੇ ਵੱਡੇ ਪੁੱਤਰ, ਜਿਹੜਾ ਭਗਵਾਨ ਸ਼ਿਵ ਦੇ ਵੱਡੇ ਪੁੱਤਰ ਨੇ ਕਾਰਤਿਕੇ ਤੇ ਗਣੇਸ਼ ਜੀ ਦੇ ਵੱਡੇ ਭਰਾ ਹਨ, ਇਹ ਮੰਦਿਰ ਹੈ। ਇਤਿਹਾਸਕਾਰ ਆਖਦੇ ਨੇ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਇੱਥੇ ਇੱਕ ਇਹ ਇੱਕੋ ਇੱਕ ਮੰਦਿਰ ਹੈ। ਇਹ ਇੱਕ ਧਾਰਮਿਕ ਸਥਾਨ ਮੰਦਿਰ ਹੈ, ਅਚਲੇਸ਼ਵਰ ਮੰਦਿਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਮਹਾਰਾਜ ਸ਼ਿਵ ਜੀ ਦੇ ਪੁੱਤਰ ਕਾਰਤਿਕੇ ਦੇ ਯਾਦ ਨੂੰ ਵਿੱਚ ਬਣਿਆ ਗਿਆ ਹੈ, ਇਹ ਪਵਿੱਤਰ ਸਥਾਨ ਹੈ। ਦੇਖੋ ਜੀ, ਬਹੁਤ ਵੱਡਾ ਮੰਦਿਰ ਹੈ ਜੀ, ਜਿਹੜੇ ਭਗਵਾਨ ਸ਼ਿਵ ਜੀ ਦੇ ਵੱਡੇ ਅਹ, ਪੁੱਤਰ ਕਾਰਤਿਕੇ, ਗਣੇਸ਼ ਜੀ ਦੇ ਵੱਡੇ ਭਰਾ ਜੀ ਦਾ ਮੰਦਿਰ ਹੈ। ਇਸ ਨੂੰ ਮੁਕਤੇਸ਼ਵਰ ਧਾਮ ਵੀ ਕਹਿੰਦੇ ਹਨ। ਇਹ ਧਾਮ ਇਤਿਹਾਸ ਅਨੁਸਾਰ ਲਗਭਗ ਪੰਜ ਤੋਂ ਛੇ ਹਜ਼ਾਰ ਸਾਲ ਪੁਰਾਣਾ ਹੈ। ਇਤਿ- ਇਤਿਹਾਸ ਅਨੁਸਾਰ ਇਸ ਸਥਾਨ ਤੇ ਇੱਕ ਸਾਲ ਕਹਿੰਦੇ ਪਾਂਡਵਾਂ ਨੇ ਵੀ ਇੱਥੇ ਬਤੀਤ ਕੀਤਾ। ਆਖਦੇ ਹਾਂ ਕਿ ਪਾਂਡਵਾਂ ਨੇ ਪਹਾੜੀ ਦੀ ਛਾਤੀ ਨੂੰ ਪਾੜ ਕੇ ਪਾਂਡਵਾਂ ਨੇ ਇਹ ਗਈ ਨਦੀ ਵੇ ਦੇ ਕੰਢੇ ਪੰਜ ਗੁਫਾਵਾਂ, ਭਗਵਾਨ ਭੋਲੇਨਾਥ ਦਾ ਮੰਦਿਰ ਅਤੇ ਪਾਂਡਵਾਂ ਨੇ ਮਹਾਭਾਰਤ ਦੇ ਯੁੱਧ ਦੇ ਜਿੱਤਣ ਲਈ ਸਖਤ ਤਪੱਸਿਆ ਕੀਤੀ ਸੀ। ਪਾਂਡਵਾਂ ਦੀ ਤਪੱਸਿਆ ਤੋਂ ਖੁਸ਼ ਹੋ ਕੇ ਭਗਵਾਨ ਭੋਲੇ ਸ਼ਿਵ ਸ਼ੰਕਰ ਨੇ ਪ੍ਰਗਟ ਹੋ ਕੇ ਪਾਂਡਵਾਂ ਨੂੰ ਅਹ ਵਿਜੇ ਸ਼੍ਰੀ ਦਾ ਅਸ਼ੀਰਵਾਦ ਦਿੱਤਾ। ਇਹ ਸਹਾਨ ਪਿੰਡ ਪੌਂਗ ਸ਼ਾਹਪੁਰ ਕੰਡੀ ਤੋਂ ਪੰਦਰਾਂ ਤੋਂ ਵੀਹ ਕਿਲੋਮੀਟਰ ਦੂਰ ਤੇ ਹੈ ਜੀ। ਆਖਦੇ ਹਨ ਕਿ ਇਹ ਗੁਫਾਵਾਂ ਦੱਸਣ ਅਨੁਸਾਰ ਮਹਾਭਾਰਤ ਸਮੇਂ ਦੀਆਂ ਪੁਰਾਣੀਆਂ ਗੁਫਾਵਾਂ ਹਨ। ਇਸ ਸਥਾਨ ਤੇ ਪਾਂਡਵਾਂ ਦਾ ਅਗਿਆਤਵਾਸ ਦੌਰਾਨ ਉਹ ਇਹਨਾਂ ਗੁਫਾਵਾਂ ਵਿੱਚ ਛੇ ਮਹੀਨੇ ਰਹੇ। ਇਸ ਸਥਾਨ ਨੂੰ ਮਿੰਨੀ ਹਰਿਦੁਆਰ ਦਾ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਜੋ ਲੋਕ ਆਪਣਿਆਂ ਤੋਂ ਫੁੱਲ ਜਲ ਪ੍ਰਵਾਹ ਕਰਨ ਹਰਿਦੁਆਰ ਨਹੀਂ ਜਾ ਸਕਦੇ, ਉਹ ਇੱਥੇ ਆ ਕੇ ਮੁਕਤੇਸ਼ਵਰ ਮਹਾਦੇਵ ਮੰਦਿਰ ਆ ਕੇ ਰਾਵੀ ਨਦੀ ਵਿੱਚ ਵਿਸਰਜਨ ਕਰਦੇ ਹਨ। ਇਸ ਮੰਦਿਰ ਵਿੱਚ ਆਰਤੀ ਸ਼ਾਮ ਨੂੰ ਪੰਜ, ਸਾਢੇ ਪੰਜ ਤੋਂ ਸੱਤ ਵਜੇ ਹਰ ਰੋਜ਼ ਹੁੰਦੀ ਹੈ। ਸ਼ਰਧਾਲੂ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਰਸ਼ਨ ਕਰਨ ਲਈ ਆਉਂਦੇ ਹਨ। ਇਸ ਮੰਦਿਰ ਵਿੱਚ ਲੰਗਰ ਦੀ ਵੀ ਸਹੂਲਤ ਹੈ, ਸਵੇਰੇ ਦਸ ਵਜੇ ਤੋਂ ਸ਼ਾਮ ਤੱਕ ਚੱਲਦਾ ਹੈ। ਸੋ ਸਾਹਮਣੇ ਤੁਸੀਂ ਸ਼ਿਵਜੀ ਭਗਵਾਨ ਦਾ ਮੰਦਿਰ ਦੇਖ ਰਹੇ ਹੋ ਜੀ, ਜੋ ਭਗਵਾਨ ਕਾਰਤਿਕ ਦੀ ਵੱਡੇ ਸੁਪੁੱਤਰ ਸ਼ਿਵਜੀ ਦੇ ਵੱਡੇ ਪੁੱਤਰ ਦਾ ਇਹ ਯਾਦ ਵਿੱਚ ਇਹ ਮੰਦਿਰ ਹੈ, ਜੋ ਪੁਰਾਤਨ ਮਹਾਭਾਰਤ ਕਾਲ ਸਮੇਂ ਦਾ ਇਹ ਮੰਦਿਰ ਹੈ।
ਸਾਹਮਣੇ ਤੁਸੀਂ ਜਿਹੜੇ ਦਰਸ਼ਨ ਕਰ ਰਹੇ ਹੋ, ਭਗਵਾਨ ਭੋਲੇਨਾਥ ਦਾ ਮੰਦਿਰ ਹੈ ਜੀ, ਤੇ ਸ਼ਿਵ ਜੀ ਦੇ ਵੱਡੇ ਪੁੱਤ- ਸੁਪੁੱਤਰ ਕਾਰਤਿਕੇय ਦਾ ਸਥਾਨ ਹੈ ਜੀ। ਇੱਥੇ ਇੱਕੋ ਇੱਕ ਜਿਹੜਾ ਭਾਰਤ ਦੇ ਵਿੱਚ ਮੰਦਿਰ ਹੈ, ਯਾਦ ਵਿੱਚ ਬਣਿਆ ਹੈ ਸ਼ਿਵ ਜੀ ਦੇ ਵੱਡੇ ਪੁੱਤਰ ਕਾਰਤਿਕੇय ਜੀ ਦਾ। ਆਪਾਂ ਮੰਦਿਰ ਦੇ ਵੀ ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਮੇਲੇ ਕਰਕੇ ਫਿਰ ਦਰਬਾਰ ਸਾਹਿਬ ਸਾਹਮਣੇ ਆ ਗਏ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇਸ ਪਾਵਨ ਪਵਿੱਤਰ ਇਤਿਹਾਸਕ ਸਥਾਨ ਗੁਰਦੁਆਰਾ ਅਚਲ ਸਾਹਿਬ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਸ਼ਿਵਰਾਤਰੀ ਵਾਲੇ ਦਿਨ ਆਏ, ਤੇ ਨਾਲ ਦੀ ਨਾਲ ਤੁਹਾਨੂੰ ਮੰਦਿਰ ਦੇ ਵੀ ਦਰਸ਼ਨ ਕਰਾਏ ਜਿਹੜਾ ਕਾਰਤਿਕੇ ਜੀ ਦੀ ਯਾਦ ਵਿੱਚ ਬਣਿਆ ਹੋਇਆ ਹੈ। ਤੇ ਥੋੜੀ ਥੋੜੀ ਤੁਹਾਨੂੰ ਜਿੰਨਾ ਕੋ ਦਾਸ ਤੋਂ ਸਰਿਆ ਤੇ ਉਹਨਾਂ ਕੋ ਇਤਿਹਾਸ ਵੀ ਨਾਲ ਤੁਹਾਡੇ ਨਾਲ ਸਾਂਝ ਪਾਈ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਵੀਡੀਓ ਲੈ ਕੇ ਦੇਖ ਕੇ ਕਿਸ ਤਰ੍ਹਾਂ ਦੀ ਲੱਗੀ। ਸੋ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।